ਭਾਰਤ ਦੀ ਸੰਸਦ ਦੇ ਆਗਾਮੀ ਸੈਸ਼ਨ ਵਿੱਚ ਚੰਡੀਗੜ੍ਹ ਬਾਰੇ ਲਿਆਂਦੇ ਜਾ ਰਹੇ ਇੱਕ ਸੌ ਇਕੱਤੀਵੇਂ ਸੰਵਿਧਾਨ ਸੋਧ ਬਿੱਲ ਸੰਬੰਧੀ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਸਾਂਝੇ ਕੀਤੇ ਆਪਣੇ ਵਿਚਾਰ।
ਪਿਤਾ ਸਤਿਗੁਰੂ ਨੂੰ ਨਮਸਕਾਰ ਕਰਕੇ ਗੋਦ ਵਿੱਚੋਂ ਜਾ ਕੇ ਸੰਗਤ ਵਿੱਚ ਬੈਠ ਜਾਂਦਾ ਨਾ, ਨੇਤਰ ਬੰਦ ਕਰਕੇ ਸਮਾਧੀ ਲਾ।
ਦੇਖੋ, ਜਿਹੜੇ ਕਿਸੇ ਨੂੰ ਨਿਹੱਥਾ ਕਰਨਾ ਹੋਵੇ, ਉਸ ਲਈ ਟਰਨ ਬਾਈ ਟਰਨ ਜਿਹੜਾ ਆ ਉਹਦਾ ਪ੍ਰਬੰਧ ਜਿਹੜਾ ਆ ਉਹ ਆਲੇ ਦੁਆਲੇ ਹੌਲਾ ਕੀਤਾ ਜਾਂਦਾ। ਪਹਿਲਾਂ ਭਾਖੜਾ ਡੈਮ ਦੇ ਵਿੱਚ ਕੀਤਾ, ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਢਹਿ ਢੇਰੀ ਕਰਕੇ ਹਰਿਆਣਾ ਵੱਖਰਾ ਕੀਤਾ ਤੇ ਫਿਰ ਯੂਨੀਵਰਸਿਟੀ ਨੂੰ ਇੱਕ ਤੋੜਨ ਦਾ ਯਤਨ ਕੀਤਾ, ਜਿਹੜਾ ਕਦੇ ਵੀ ਪੰਜਾਬ ਦੇ ਲੋਕਾਂ ਨੇ ਪੂਰਾ ਨਹੀਂ ਹੋਣ ਦੇਣਾ।
ਪਿਤਾ ਸਤਿਗੁਰੂ ਦੇ ਸਰੂਪ ਦਾ ਧਿਆਨ। ਸੰਗਤ ਜੀ, ਮੈਂ ਬੇਨਤੀ ਕਰਦਿਆਂ, ਮਨ ਇੱਕ ਐਸਾ ਚੰਚਲ ਬਿਰਤੀ ਜਾਂ ਸੁਭਾਅ ਵਾਲੀ ਇਹ ਇਹਦੀ ਆਦਤ ਹੈ, ਇਹ ਕਦੇ ਟਿਕਦਾ ਨਹੀਂ, ਇਹ ਚਲਾਏਮਾਨ ਹੈ।
ਤੇ ਇੱਕੋ ਦਿਨ ਲੋਕਾਂ ਨੂੰ ਕਾਲ ਦਿੱਤੀ ਤੇ ਲੱਖਾਂ ਲੋਕ ਉਸ ਇਕੱਠ ਦੇ ਵਿੱਚ ਪੁੱਜੇ ਸੀ। ਤੇ ਹੁਣ ਮੈਂ ਸਮਝਦਾ ਜਿਹੜਾ ਇਹ ਯਤਨ ਕੀਤਾ ਜਾ ਰਿਹਾ, ਇਹ ਪੰਜਾਬ ਨਾਲ ਸਿੱਧਾ ਧੱਕਾ, ਕਿਉਂਕਿ ਪੰਜਾਬ ਦੀ ਰਾਜਧਾਨੀ ਅਸੀਂ ਅੱਜ ਤੱਕ ਕਹਿ ਰਹੇ ਹਾਂ।
ਵਿਦਵਾਨਾਂ ਨੇ ਆਖਿਆ, ਸੰਕਲਪੋ ਵਿਕਲਪੋ ਹੀ ਮਨ। ਮਨ ਦਾ ਰੂਪ ਕੀ ਹੈ, ਵਜੂਦ ਕੀ ਹੈ? ਮਨ ਬਾਰੇ ਕੋਈ ਦੱਸ ਨਹੀਂ ਸਕਦਾ ਕਿ ਮਨ ਕਿੱਥੇ ਵਾਸ ਕਰਦਾ, ਮਨ ਦਾ ਰੂਪ ਕੀ ਹੈ।
ਤੇ ਜੇ ਇਹਨਾਂ ਨੇ ਇਹ ਯਤਨ ਕੀਤਾ ਤੇ ਫਿਰ ਪੰਜਾਬ ਦੇ ਲੋਕ ਤੇ ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਫਿਰ ਬੈਠ ਕੇ ਮੀਟਿੰਗ ਕਰਕੇ ਇਹਦੇ ਬਾਰੇ ਕਹਾਂ ਕੀ ਰੂਪਰੇਖਾ ਲਿਖਣੀ ਆ, ਕਿਉਂਕਿ ਇਹ ਤਾਂ ਬਹੁਤ ਵੱਡਾ ਧੱਕਾ ਆ ਪੰਜਾਬ ਦੇ ਲੋਕਾਂ ਦੇ ਨਾਲ ਤੇ ਕਿਸੇ ਹੱਦ ਵਿੱਚ ਵੀ ਹੋਣ ਨਹੀਂ ਦਿਆਂਗੇ।
ਵਿਦਵਾਨ ਕਹਿੰਦੇ, ਜੋ ਫੁਰਨੇ ਚੰਗੇ ਮਾੜੇ ਅੰਦਰ ਉੱਠ ਰਹੇ ਹਨ, ਇਸੇ ਦਾ ਰੂਪ ਮਨ ਹੈ। ਮਨ ਬਿਨਾਂ ਆਸਰੇ ਤੋਂ ਨਹੀਂ ਟਿਕਦਾ ਹੈ।
ਲੜਾਈ ਵੀ ਲੜਨੀ ਪਈ, ਲੜਨ ਵਾਸਤੇ ਤਿਆਰ
ਮਨ
ਲੜਨੀ
ਨੇ
ਕੋਈ ਨਾ
ਪਊਗੀ।
ਫੋਟੋ।
ਕੋਈ ਦੁਨੀਆ ਦੇ ਖਿਆਲ ਆਪਣੇ ਹਿਰਦੇ ਵਿੱਚ ਚਿਤਰਦਾ ਰਹਿੰਦਾ।
ਦੇਖੋ, ਫਿਰ ਜਿਹੜੇ ਨਾ ਕੋਈ ਹੀਲੇ ਬੇਲੇ ਮੁੱਕ ਜਾਣ, ਫਿਰ ਲੜਾਈ ਤਾਂ ਹੁੰਦੀ ਆ। ਲੜਾਈ ਕੀ ਆ, ਫਿਰ ਧਰਨੇ ਤਾਂ ਹੁੰਦੇ ਆ
ਤੁਸੀਂ
ਹੂੰ।
ਤੇ ਹੋਰ ਆਪਣਾ ਸਿਸਟਮ ਹੁੰਦੇ ਆ, ਤੇ ਉਹੀ ਡੈਮੋਕ੍ਰੇਸੀ ਦਾ ਇੱਕ ਨਾਰਮ ਆ।
ਵੇਖੋ ਅਚਰਜ ਤਾਂ ਪਰਮੇਸ਼ਰ ਦੀ ਕਿ ਸੁੱਤਾ।